ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਬਸੰਤ ਸਵਰਗ ਲੋਕੈ, ਜਿਤ ਤੇ ਪ੍ਰਿਥਵੀ ਨਵ ਖੰਡਣ ਹੈ। ਬਿਸਰੰਤ ਹਰ ਗੋਪਾਲ ਹੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ। ਬਸੰਤ ਸਵਰਗ ਲੋਕ ਹੈ, ਜਿਤ ਤੇ ਪ੍ਰਿਥਵੀ ਨਵ ਖੰਡਣ ਹੈ। ਬਿਸਰੰਤ ਹਰ ਗੋਪਾਲ ਹੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ। ਕੌਤਕ ਕੋੜ ਤਮਾਸਿਆ, ਚਿਤ ਨ ਆਵਸ ਨਾਉ। ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ। ਪੌੜੀ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰਹਿ ਦੇਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਪਰਮ ਸਤਿਕਾਰਯੋਗ ਸਾਧ ਸੰਗਤ, ਮਹਾਰਾਜ ਦੇ ਸੱਤ ਸੌ ਸੱਤ ਅੰਗ ਤੇ ਪਾਵਨ ਹੁਕਮਨਾਮਾ ਆਪ ਨੇ ਜੈਤਸਰੀ ਦੀ ਵਾਰ ਦੇ ਵਿੱਚੋਂ ਸਰਵਣ ਕੀਤਾ ਹੈ। ਅੱਜ ਸਤਿਕਾਰਯੋਗ ਬਾਬਾ ਜੁਝਾਰ ਸਿੰਘ ਜੀ ਤਿਨਾਂ ਦਾ ਜਨਮ ਦਿਹਾੜਾ ਹੈ। ਬਾਬਾ ਜੀ ਦਾ ਜਨਮ ਸੋਲਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਅਪ੍ਰੈਲ ਦੇ ਮਹੀਨੇ ਨੌ ਅਪ੍ਰੈਲ ਨੂੰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਤੇ ਮਾਤਾ ਜੀਤ ਕੌਰ ਜੀ ਤਿੰਨਾਂ ਦੇ ਕੁੱਖੋਂ ਹੋਣਾ ਕੀਤਾ ਮਹਾਰਾਜ ਦੇ ਘਰ ਦੇ ਵਿੱਚ।
ਇਸ ਕਰਕੇ ਦੂਸਰੇ ਸਾਹਿਬਜ਼ਾਦੇ ਸਾਹਿਬ ਬਾਬਾ ਜੁਝਾਰ ਸਿੰਘ ਜੀ ਹਨ, ਜਿਨ੍ਹਾਂ ਨੇ ਛੋਟੀ ਅਵਸਥਾ ਦੇ ਵਿੱਚ ਬਹੁਤ ਵੱਡਾ ਜੀਵਨ ਜਿਹੜਾ ਹੈ ਕਾਰਨਾਮਾ ਕਰਕੇ ਦਿਖਾਇਆ। ਚਮਕੌਰ ਦੀ ਜੰਗ ਦੇ ਅੰਦਰ, ਜਿਸ ਜੰਗ ਦੀ ਮਿਸਾਲ ਦੁਨੀਆ ਦੇ ਵਿੱਚ ਰਹਿੰਦੀ ਦੁਨੀਆ ਤੱਕ ਦਿੱਤੀ ਜਾਏਗੀ, ਉਸ ਜੰਗ ਦੇ ਵਿੱਚ ਉਹਨਾਂ ਨੇ ਜੂਝ ਕੇ ਦਸ ਲੱਖ ਦੁਸ਼ਮਣ ਦਾ ਮੁਕਾਬਲਾ ਕਰਦਿਆਂ ਹੋਇਆਂ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਬਚਨ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਧਿਆਊਂ ਪੂਰਨ ਕਰਦਿਆਂ ਹੋਇਆਂ ਸਰੀਰ ਤਿਆਗਣਾ ਕੀਤਾ, ਜੋਤੀ ਜੋਤ ਸਮਾਏ ਹਨ, ਸੱਚਖੰਡ ਗਏ ਹਨ। ਅੱਜ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ, ਆਪ ਹਾਜ਼ਰੀਆਂ ਭਰ ਰਹੇ ਹੋ। ਹੁਕਮਨਾਮਾ ਜੋ ਆਪ ਨੇ ਸਰਵਣ ਕੀਤਾ, ਇਸ ਦੇ ਵਿਚਾਰ ਜਿਹੜੇ ਹਨ ਉਹ ਪਹਿਲਾਂ ਵੀ ਕੀਤੇ ਗਏ ਸਥਾਨ ਤੇ। ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੜਨੈ। ਜਿਸ ਵੇਲੇ ਆਪਾਂ ਬਾਹਰੀ ਤੌਰ ਤੇ ਦੇਖੀਏ ਤਾਂ ਸਿੱਧੇ ਜੇ ਅਰਥ ਇਹ ਬਣਨਗੇ ਵੀ ਕੋਈ ਬੰਦਾ ਸਵਰਗ ਲੋਕ ਦੇ ਵਿੱਚ ਵਸਦਾ ਹੋਵੇ ਤੇ ਭਾਵੇਂ ਉਹਨੂੰ ਸਵਰਗ ਲੋਕ ਮਿਲ ਜਾਏ ਤੇ ਪ੍ਰਿਥਵੀ ਸਾਰੀ ਦਾ ਰਾਜ ਮਿਲ ਜਾਏ, ਨੌ ਖੰਡਾਂ ਦਾ, ਜਿੰਨੇ ਵੀ ਖੰਡ ਹਨ, ਏਸ਼ੀਆ ਮਹਾਦੀਪ ਹੈ, ਯੂਰਪ ਹੈ, ਅਫਰੀਕਾ ਹੈ, ਅਮਰੀਕਾ ਹੈ, ਆਸਟ੍ਰੇਲੀਆ ਹੈ, ਧਰੁਵਾਂ ਦੇ ਲਾਗੇ ਜਿਹੜੀ ਬਰਫ਼ ਪੈਂਦੀ ਹੈ, ਜਿੰਨਾ ਵੀ ਏਰੀਆ ਹੈ ਸਾਰਾ। ਪਰ ਕਹਿੰਦੇ ਆ ਵੀ ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਜਿਸ ਵੇਲੇ ਉਹ ਪਰਮੇਸ਼ਰ ਅਕਾਲ ਪੁਰਖ ਨੂੰ ਭੁੱਲ ਜਾਂਦਾ ਤਾਂ ਉਹ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਪ੍ਰਾਣੀ ਕੋਈ ਜੰਗਲ ਵਿੱਚ ਭਟਕ ਜਾਏ। ਇਸੇ ਪ੍ਰਕਾਰ ਦੇ ਨਾਲ ਹੁਣ ਇਸ ਦਾ ਇੱਕ ਅਰਥ ਇਹ ਵੀ ਲੈਣਾ ਆਪਾਂ, ਵੈਸੇ ਤਾਂ ਦੋ ਅਰਥ ਤਿੰਨ ਇਹਦੇ ਪਹਿਲਾਂ ਵੀ ਜਿਹੜੇ ਉਹ ਵਿਖਿਆਨ ਕੀਤੇ ਹਨ, ਪਰ ਮਹਾਰਾਜ ਕਹਿੰਦੇ ਆ ਬੈਕੁੰਠ ਨਗਰ ਜਹਾਂ ਸੰਤ ਵਾਸਾ, ਕਿਸੇ ਰੱਬ ਦਾ ਪਿਆਰੇ ਦਾ ਜਿੱਥੇ ਵਾਸ ਹੋਵੇ ਉਹਨੂੰ ਵੀ ਸਵਰਗ Gurbani ਨੇ ਕਿਹਾ। ਉਹ ਨਗਰ, ਉਹ ਪਿੰਡ, ਉਹ ਥਾਂ, ਉਹ ਘਰ ਸਵਰਗ ਹੈ ਜਿੱਥੇ ਕੋਈ ਰੱਬ ਦਾ ਪਿਆਰਾ ਵਸਦਾ।
ਤਾਂ ਕਹਿੰਦੇ ਇਹਨੂੰ ਕੋਈ ਰੱਬ ਦੇ ਪਿਆਰੇ ਦੀ ਸੰਗਤ ਮਿਲ ਜਾਏ ਸਵਰਗਾਂ ਵਰਗੀ, ਜਿਸ ਕਰਕੇ ਇਹ ਆਪਣੇ ਪੰਜ ਵਿਕਾਰ ਆਸਾ, ਤ੍ਰਿਸ਼ਨਾ, ਮਨ, ਚਿੱਤ, ਬੁੱਧੀ ਸਭ ਕੁਝ ਹੀ ਜਿੱਤ ਲਵੇ, ਇਹਦੀ ਫਤਿਹ ਹੋ ਜਾਏ, ਇਹਨੂੰ ਗਿਆਨ ਵੀ ਹੋਵੇ, ਪਰ ਕੋਈ ਕਾਰਨ ਰਹਿ ਜਾਏ, ਜੇ ਕਿਤੇ ਪ੍ਰਮਾਤਮਾ ਭੁੱਲ ਜਾਏ ਤਾਂ ਫਿਰ ਇਹਨੂੰ ਲੰਬਾ ਚੱਕਰ ਪੈ ਜਾਂਦਾ ਹੈ, ਜਿਵੇਂ ਕੋਈ ਬੰਦਾ ਜੰਗਲ ਦੇ ਵਿੱਚ ਭਟਕ ਜਾਂਦਾ ਤੇ ਪ੍ਰਾਣੀ ਉਦਿਆਨ ਭਰਮਣਾ। ਜਿਵੇਂ ਬੜੀ ਸੌਖੀ ਜਿਹੀ ਉਦਾਹਰਨ ਹੈ ਮੂਲੇ ਖੱਤਰੀ ਦੀ, ਜੋ ਗੁਰੂ ਸਾਹਿਬ ਜੀ ਮਹਾਰਾਜ ਦੇ ਨਾਲ ਰਿਹਾ, ਸੰਗਤ ਵੀ ਕੀਤੀ, ਜਾਣਦਾ ਸੀ ਵੀ ਜਗਤ ਗੁਰੂ ਹਨ, ਔਰ ਸਤਿਗੁਰੂ ਸਾਹਿਬ ਜੀ ਮਹਾਰਾਜ ਨੇ ਇਹ ਵੀ ਗਿਆਨ ਜਿਹੜਾ ਉਹ ਬਖਸ਼ਿਸ਼ ਕੀਤਾ ਕਿ ਮਰਨਾ ਸੱਚ ਹੈ, ਜੀਣਾ ਝੂਠ ਹੈ। ਗਿਆਨਵਾਨ ਪੁਰਸ਼ ਸੀ, ਪਰ ਕਿਸੇ ਕਾਰਨ ਕਰਕੇ ਭੁੱਲ ਗਿਆ, ਗੁਰੂ ਦੀ ਅਵਗਿਆ ਹੋ ਗਈ, ਬਚਨ ਨਹੀਂ ਮੰਨਿਆ। ਤਾਂ ਦੇਖੋ ਫਿਰ ਦਸਵੇਂ ਜਾਮੇ ਦੇ ਵਿੱਚ ਉਹਦੀ ਕਲਿਆਣ ਕੀਤੀ ਹੈ, ਗੁਰਦੁਆਰਾ ਸ਼ਿਕਾਰ ਘਾਟ ਸਹਿ ਦੀ ਜੂਨ ਦੇ ਵਿੱਚ ਪਏ ਹੋਏ ਨੇ। ਮਹਾਰਾਜ ਨੇ ਕਿਹਾ ਵੀ ਹੁਣ ਇੰਨਾ ਸਮਾਂ ਉਡੀਕਣਾ ਪਏਗਾ, ਜਦੋਂ ਅਸੀਂ ਦਸਵੇਂ ਜਾਮੇ ਦੇ ਵਿੱਚ ਆਵਾਂਗੇ ਤਾਂ ਕਲਿਆਣ ਕਰਾਂਗੇ। ਫਿਰ ਉੱਥੇ ਕਲਿਆਣ ਕੀਤੀ ਹੈ। ਇਉਂ ਆਦਮੀ ਭਟਕ ਜਾਂਦਾ ਹੈ, ਥਿੜਕ ਜਾਂਦਾ ਹੈ, ਜੇ ਉਹਨੂੰ ਥੋੜ੍ਹਾ ਸਮਾਂ ਪਰਮੇਸ਼ਰ ਭੁੱਲ ਕੇ ਕੋਈ ਹੰਕਾਰ, ਕੋਈ ਉਹਦੀ ਆਪਣੀ ਵਿਚਾਰਧਾਰਾ ਜਾਂ ਗਰਜ ਅੱਗੇ ਆ ਜਾਏ ਤਾਂ ਫਿਰ ਗੁਰੂ ਦੇ ਨਾਲੋਂ ਲੰਬਾ ਸਮਾਂ ਟੁੱਟ ਜਾਂਦਾ। ਇਸ ਕਰਕੇ ਸੰਗਤ ਦੇ ਵਿੱਚ, ਸਾਧੂਆਂ ਦੀ ਸੰਗਤ ਦੇ ਵਿੱਚ ਵਿਚਰਦਿਆਂ ਹੋਇਆਂ, ਰਹਿੰਦਿਆਂ ਹੋਇਆਂ ਭਾਵੇਂ ਆਪਾਂ ਸਾਰਾ ਕੁਝ ਜਿੱਤ ਲਈਏ, ਅਵਸਥਾ ਵੀ ਬਣ ਜਾਏ, ਆਪਣੇ ਮਨ, ਬੁੱਧੀ, ਚਿੱਤ, ਅਹੰਕਾਰ, ਪੰਚ ਵਿਕਾਰ ਜਿਹੜੇ ਹਨ ਉਹਨਾਂ ਨੂੰ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਜਿਨ ਬਿਨ ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ, ਭਾਵੇਂ ਜਿੱਤ ਵੀ ਲਈਏ ਪਰ ਫਿਰ ਵੀ ਅਸੀਂ ਇਹ ਅੰਤਮ ਸਵਾਸ ਤੱਕ ਧਿਆਨ ਰੱਖਣਾ ਹੈ ਵੀ ਕਿਤੇ ਇਹ ਸਾਡੇ ਅੱਗੇ ਹੰਕਾਰ ਬਣ ਕੇ ਨਾ ਆ ਜਾਏ, ਤਾਂ ਪਰਮੇਸ਼ਰ ਸਾਨੂੰ ਭੁੱਲ ਨਾ ਜਾਏ, ਤਾਂ ਫਿਰ ਅਸੀਂ ਲੰਬਾ ਸਮਾਂ ਭਟਕ ਨਾ ਜਾਈਏ। ਸੋ ਆਪ ਨੇ ਹਾਜ਼ਰੀਆਂ ਭਰੀਆਂ ਹਨ। ਸੱਤ ਸੌ ਸੱਤ ਅੰਗ ਤੇ ਮਹਾਰਾਜ ਦਾ ਇਹ ਹੁਕਮਨਾਮਾ, ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਉਹਨੂੰ ਕਹਿੰਦੇ ਜਿਹੜਾ ਸਾਹਿਬ ਦਾ ਜਾਇਆ ਹੋਵੇ, ਜਿਹਨੂੰ ਸਾਹਿਬ ਨੇ ਜਨਮ ਦਿੱਤਾ ਹੈ।
ਸਾਹਿਬ ਬਾਬਾ ਜੁਝਾਰ ਸਿੰਘ ਜੀ, ਤਿਨਾਂ ਦੇ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਭੁੱਲਾਂ ਚੁੱਕਾਂ ਦੀ ਖਿਮਾ, ਸਰਬੱਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।